ਸਾਧ ਸੰਗਤ ਜੀ, ਸੱਚਖੰਡ ਦਾ ਆਨੰਦ ਆ ਮਾਤ ਲੋਕ ਵਿੱਚ ਧਰਤੀ ਤੇ ਜਿਹੜੀ ਸੰਗਤ ਹੈ ਨਾ, ਵਿੱਚ ਸੰਗਤ ਹਰ ਪ੍ਰਭ
ਬਸੈ ਜੀਉ।
ਸਾਡੇ ਲਈ ਇਹ ਸੱਚਖੰਡ ਹੈ। ਸਤਿਗੁਰਾਂ ਨੇ ਸੰਗਤ ਬਣਾਈ ਨਾ, ਗੁਰੂ ਨਾਨਕ ਪਾਤਸ਼ਾਹ ਨੇ। ਤੇ ਸਾਧ ਸੰਗਤ ਜੀ, ਜਿਹੜਾ ਇਸ ਸੰਗਤ ਵਿੱਚ ਆਵੇ ਉਹਨੂੰ ਉਹ ਸੱਚਖੰਡ ਪ੍ਰਾਪਤ ਹੋਣਾ ਨਾ। ਆ ਮਾਤ ਲੋਕ ਦੇ ਵਿੱਚ ਬਖਸ਼ੇ ਹੋਏ ਸੰਗਤ, ਬੜਭਾਗੀ ਹਰ ਸੰਗਤ ਪਾਵੇ। ਸਤਿਗੁਰਾਂ ਐਸੀ ਕਿਰਪਾ ਕੀਤੀ। ਕਹਿੰਦੇ ਫਿਰ ਸਤਿਗੁਰਾਂ ਨੇ ਉਹ ਜਲਾਹਾ ਬੁਲਾਇਆ। ਸਾਖੀ ਆਪ ਜੀ ਨੇ ਸੁਣੀ, ਜਿਹਦੀ ਉਹ ਕੀਲੀ ਗੱਡੀ ਸੀ ਨਾ ਗੁਰੂ ਅਮਰਦਾਸ ਜੀ ਦਾ, ਉਹਦੇ ਵਿੱਚ ਚਰਨ ਪੈ ਗਿਆ, ਡਿੱਗ ਗਏ, ਗਾਗਰ ਬਚਾ ਲਈ। ਉਹਨੂੰ ਮਹਾਰਾਜ ਨੇ ਬੁਲਾਇਆ, ਸੱਚੇ ਪਾਤਸ਼ਾਹ ਨੇ ਬੁਲਾ ਕੇ ਆਖਿਆ, ਇਹ ਤੇਰੀ ਜਿਹੜੀ ਜਗ੍ਹਾ ਹੈ ਨਾ, ਜਿਹਦੇ ਵਿੱਚ ਸਾਡੇ ਸੇਵਕ ਦਾ ਚਰਨ ਪਿਆ ਸੀ, ਕਿਉਂਕਿ ਉਹ ਜਦੋਂ ਸਤਿਗੁਰਾਂ ਦਾ ਚਰਨ ਕੀਲੀ ਨੂੰ ਲੱਗਿਆ ਸੀ ਨਾ, ਸਾਧ ਸੰਗਤ ਜੀ, ਕਰੀਰ ਦਾ ਉਹ ਹਿੱਸਾ ਸੀ, ਕਹਿੰਦੇ ਉਹ ਹਰਾ ਹੋ ਗਿਆ ਹੈਗਾ। ਜੀ ਕੇ ਆਖੋ ਸਤਿਨਾਮ।
ਸਤਿਨਾਮ ਸ੍ਰੀ ਵਾਹਿਗੁਰੂ।
ਸਤਿਗੁਰੂ ਦੀ ਰਹਿਮਤ ਹੀ ਐਸੀ ਹੈ, ਜਿੱਥੇ ਉਹਨਾਂ ਦੇ ਚਰਨ ਪੈ ਜਾਣ, ਸੂਕੇ ਹਰੇ ਕੀਏ ਖਿਨ ਮਾਹੇ।
ਖਿਨ ਮਾਹੇ।
ਸਾਧ ਸੰਗਤ ਜੀ, ਸੁੱਕੇ ਕਾਠ ਵੀ ਹਰੇ ਹੋ ਜਾਂਦੇ ਆ ਜਦੋਂ ਗੁਰੂ ਦੀ ਕਿਰਪਾ ਹੋ ਜਾਵੇ। ਗੁਰੂ ਅਰਜਨ ਦੇਵ ਸਾਹਿਬ ਜੀ ਨੇ ਬਚਨ ਕਹੇ ਨੇ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਵਾਜ ਰੂਪ ਸੁੱਕੇ ਕਾਠ ਹਰੇ ਹੋ ਜਾਂਦੇ ਆ।
ਹਰਿਆ।
ਤੇ ਜਦੋਂ ਗੁਰੂ ਦੀ ਕਿਰਪਾ ਹੋਵੇ, ਜਿਹਦਾ ਹਿਰਦਾ ਸੁੱਕ ਜਾਵੇ ਨਾ ਨਾਮ ਵੱਲੋਂ, ਨਾਮ ਵਿੱਚ ਬਿਰਤੀ ਨਾ ਜੁੜੇ, ਨਾਮ ਅੰਦਰ ਪ੍ਰਗਟ ਨਾ ਹੋਵੇ, ਤੇ ਇਹਨੂੰ ਕਹਿੰਦੇ ਆ ਹਿਰਦਾ ਸੁੱਕਾ ਨਾਮ ਵੱਲੋਂ। ਬਾਣੀ ਦਾ ਅੰਦਰ ਜਾਪ ਨਾ ਹੋਵੇ, ਅੰਦਰੋਂ ਸੁੱਕਾ ਹਿਰਦਾ ਹੈ, ਪਰ ਗੁਰੂ ਦੀ ਨਜ਼ਰ ਹੋ ਜਾਵੇ, ਸੁੱਕੇ ਹਰੇ ਕੀਏ ਤੇ ਉੱਥੇ ਵੀ ਸਤਿਗੁਰੂ ਪ੍ਰਗਟ ਕਰ ਦੇਣਗੇ ਨਾਮ ਨੂੰ।
ਖਿਨ ਮਾਹੇ।
ਵਾਹਿਗੁਰੂ।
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 ਥੋੜ੍ਹੇ ਜਿਹੇ ਮਿੰਟ ਕਿਤੇ ਸਵੇਰੇ ਲੱਗ ਜਾਣ ਨਾ ਇਦਾਂ, ਫਿਰ ਬਾਣੀ ਪੜ੍ਹੋ, ਫਿਰ ਮੂਲ ਮੰਤਰ ਦਾ ਅਭਿਆਸ ਕਰੋ, ਕੀ ਰਸ ਬਣਦਾ ਹੈ। ਫਿਰ ਉਹ ਭਾਵ, ਇਹ ਧੁਨ ਜਿਹੜੀ ਹੈ ਅੰਦਰ ਪ੍ਰਗਟ ਹੁੰਦੀ ਹਿਰਦੇ ਵਿੱਚੋਂ। ਕਿਰਪਾ ਦੀ ਨਿਸ਼ਾਨੀ ਪਹਿਲਾਂ ਜ਼ਬਾਨ ਤੋਂ ਕੀਤਾ ਜਾਂਦਾ ਹੈ, ਫਿਰ ਕੰਠ ਵਿੱਚੋਂ ਕੀਤਾ ਜਾਂਦਾ ਹੈ। ਜਿਉਂ-ਜਿਉਂ ਉਹਦੀਆਂ ਰਹਿਮਤਾਂ ਹੁੰਦੀਆਂ ਨੇ, ਫਿਰ ਹਿਰਦੇ ਦਾ ਜਾਪ ਹੁੰਦਾ ਹੈ। ਤੇ ਜਦੋਂ ਜਦੋਂ ਉਹਦੀਆਂ ਰਹਿਮਤਾਂ ਦੇ ਵਿੱਚ ਵਾਧਾ ਹੁੰਦਾ, ਫਿਰ ਨਾਭੀ 'ਚ ਜਾਪ ਹੁੰਦਾ ਹੈ। ਤੇ ਜਦੋਂ ਉਹਦੀਆਂ ਰਹਿਮਤਾਂ ਬਖਸ਼ਿਸ਼ਾਂ ਦਾ ਮੀਂਹ ਪਈ ਜਾਂਦਾ ਹੈ, ਤੇ ਫਿਰ ਰੋਮਾਂ ਵਿੱਚੋਂ ਜਾਪ ਹੁੰਦਾ। ਗੁਰਮੁਖ ਰੋਮ ਰੋਮ ਹਰ ਧਿਆਵੈ।
ਰੋਮ ਹਰ ਧਿਆਵੇ।
ਸਾਧ ਸੰਗਤ ਜੀ, ਗੁਰਮੁਖਾਂ ਦੇ ਰੋਮ ਵੀ ਜੇਬਾਂ ਬਣ ਜਾਂਦੇ ਆ। ਇਸ ਕਰਕੇ ਸਤਿਗੁਰਾਂ ਨੇ ਬਖਸ਼ਿਸ਼ ਕੀਤੀ, ਉਹ ਕਰਦੇ ਨੇ, ਰਹਿਮਤ ਕਰਦੇ ਨੇ। ਅਲਪਗ ਜੀਵ ਹਾਂ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ।
ਨਾਮ ਹਰ ਸੋਭਾ ਹਰੀ।
ਰਹਿਮਤਾਂ ਕਰਦੇ ਨੇ। ਉਹ ਸਮਾਂ ਹੋ ਗਿਆ ਨੇੜੇ। ਸਾਧ ਸੰਗਤ ਜੀ, ਸਤਿਗੁਰਾਂ ਨੇ ਐਸੀ ਬਿਰਤੀ ਜੋੜੀ, ਉਹ ਜਲਾਹਾ ਬੁਲਾਇਆ। ਫਿਰ ਮਹਾਰਾਜ ਕਹਿੰਦੇ ਇਹ ਸੁੱਕਾ ਕਰੀਰ ਹਰਾ ਹੋ ਗਿਆ ਸਾਡੇ ਸੇਵਕ ਦੇ ਚਰਨ ਲੱਗਣ ਨਾਲ। ਤੇ ਮਹਾਰਾਜ ਕਹਿੰਦੇ ਇਸ ਥਾਂ ਦੀ ਦੁੱਗਣੀ ਮਾਇਆ ਲੈ ਲੈ, ਦੋ ਗੁਣੀ ਤਿੰਨ ਗੁਣੀ, ਪਰ ਇਹ ਜਗ੍ਹਾ ਛੱਡ ਦੇ, ਤੇਰੇ ਵਾਸਤੇ ਅੱਗੇ ਵਾਸਤੇ ਸੁਖਦਾਇਕ ਨਹੀਂ ਹੈ। ਤੈਨੂੰ ਜੇ ਨਹੀਂ ਦੇਵੇਂਗਾ ਤਾਂ ਦੁੱਖ ਭੋਗਣਾ ਪਵੇਗਾ। ਗੱਜ ਕੇ ਆਖੋ ਸਤਿਨਾਮ।
ਸਤਨਾਮ ਸ੍ਰੀ ਵਾਹਿਗੁਰੂ।
ਉਹ ਦੁੱਗਣੀ ਤਿੱਗਣੀ ਮਾਇਆ ਲੈ ਕੇ ਸਤਿਗੁਰ ਤੋਂ ਚਲਿਆ ਗਿਆ। ਉਹ ਸਤਿਗੁਰਾਂ ਨੂੰ ਥਾਂ ਭੇਟ ਕਰ ਦਿੱਤੀ। ਇਉਂ ਸਤਿਗੁਰਾਂ ਨੇ ਸੰਗਤ ਦੀ ਬਿਰਤੀ ਨਾਮ ਵਿੱਚ ਜੋੜੀ ਹੈ, ਬਰਾਗ ਦੂਰ ਕੀਤਾ ਹੈ। ਬਰਾਗ ਦਾ ਆਪਣਾ ਪ੍ਰਭਾਵ ਹੈ ਸਾਧ ਸੰਗਤ ਜੀ। ਜਿੱਥੇ ਵਿਛੋੜਾ ਉੱਥੇ ਦੁੱਖ, ਕਿਉਂਕਿ ਵਿਛੋੜਾ ਸੁਣੈ ਦੁੱਖ ਬਿਨ ਡਿਠੇ ਮਰਿਓਦ, ਬਾਝ ਪਿਆਰੇ ਆਪਣੇ ਬਿਰਹੀ ਨਾ ਤ੍ਰਿਯੋਧ।
ਮਰਿਓਦ ਤ੍ਰਿਓਦ।
ਤੇ ਸਤਿਗੁਰ ਸੱਚੇ ਪਾਤਸ਼ਾਹ ਉਧਰ ਨਾਮ ਦੀਆਂ ਧੁਨਾਂ ਤੇ ਉਧਰ ਕੀਰਤਨ। ਫਿਰ ਪੁੱਤਰ ਵੀ ਆਏ ਦਾਸੂ ਤੇ ਦਾਤੂ, ਨਮਸਕਾਰ ਕੀਤੀ ਸਤਿਗੁਰੂ ਜੀ ਨੂੰ, ਪਿਤਾ ਜੀ ਕੀ ਹੁਕਮ ਹੈ? ਕੁਲ ਰੀਤੀ ਅਨੁਸਾਰ ਕੁਲ ਮਰਜ਼ਾਦਾ ਅਨੁਸਾਰ ਆਪ ਜੀ ਦੀ ਅੰਤਮ ਕਿਰਿਆ ਕੀਤੀ ਜਾਵੇ। ਮਹਾਰਾਜ ਕਹਿੰਦੇ ਨਹੀਂ, ਕੁਲ ਦੀ ਰੀਤ ਕੁਲ ਦੀ ਮਰਜ਼ਾਦਾ ਅਨੁਸਾਰ ਨਹੀਂ। ਤ੍ਰਿਹਣ ਬੰਸ ਸੀ ਨਾ ਮਹਾਰਾਜ ਸੱਚੇ ਪਾਤਸ਼ਾਹ ਦੀ, ਤ੍ਰਿਹਣ ਬੰਸ ਸੀ। ਕਹਿੰਦੇ ਉਹ ਕੁਲ ਅਨੁਸਾਰ ਕਰੀਏ, ਕਹਿੰਦੇ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕੀਰਤਨ ਕਰਦਿਆਂ, ਬਾਣੀ ਪੜ੍ਹਦਿਆਂ ਤੇ ਹੁਕਮ ਕੀਤਾ ਸੰਸਕਾਰ ਕਰਨਾ ਹੈ। ਸੰਸਕਾਰ ਦਾ ਹੁਕਮ ਕੀਤਾ ਸਤਿਗੁਰਾਂ ਨੇ। ਤੇ ਫਿਰ ਸਾਧ ਸੰਗਤ ਜੀ ਸੰਗਤਾਂ ਨੂੰ ਉਪਦੇਸ਼ ਦੇ ਕੇ ਉਹ ਅਖੀਰਲਾ ਪਹਿਰਾ ਜੀਵਨ ਕਾਲ ਦਾ ਸਤਿਗੁਰੂ ਨੇ ਐਸੀ ਖੇਡ ਵਰਤਾਈ ਸਾਧ ਸੰਗਤ ਜੀ, ਨਾ ਉਹ ਜਨਮੈ ਨਾ ਉਹ ਮਰੈ। ਕੀ ਕਰਦੇ ਆ ਸਤਿਗੁਰੂ? ਆਪਨ ਚਲਤ ਆਪ ਹੀ ਕਰੈ। ਇਹ ਸਾਰੀ ਖੇਡ ਆਪ ਹੀ ਵਰਤਾਉਂਦੇ ਸਤਿਗੁਰੂ। ਤੇ ਇਤਿਹਾਸ ਕਹਿੰਦਾ, ਕਵੀਰਾਜ ਜੀ ਕਹਿੰਦੇ ਨੇ, ਫਿਰ ਚਿੱਟਾ ਚਾਦਰਾ, ਚਿੱਟੀ ਚਾਦਰ ਲੈ ਕੇ ਸਤਿਗੁਰੂ ਜੀ ਬਰਾਜ ਗਏ ਤੇ ਭਾਣਾ ਵਰਤਾ ਗਏ। ਸਾਧ ਸੰਗਤ ਜੀ, ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ।
ਜੋਤ ਸਮਾਨ।
ਜਿਵੇਂ ਜਲ ਵਿੱਚ ਜਲ ਮਿਲ ਜਾਵੇ, ਜੋਤ ਨਾਲ ਜੋਤ ਰਲੀ। ਜਿਵੇਂ ਜਲ ਵਿੱਚ ਜਲ ਮਿਲ ਜਾਵੇ, ਜੋਤ ਨਾਲ ਜੋਤ ਰਲੀ।
ਜਲ ਵਿੱਚ ਜਲ ਮਿਲ ਜਾਵੇ, ਨਾਲ ਜੋਤ ਰਲੇ। ਉਹ ਜਲ ਵਿੱਚ ਜਲ ਮਿਲ ਜਾਵੇ, ਜੋਤ ਨਾਲ ਜੋਤ ਰਲੇ।
ਜਿਵੇਂ ਜਲ ਵਿੱਚ ਜਲ ਮਿਲ ਜਾਂਦਾ, ਜੀ ਜਲ ਮਿਲ ਜਾਂਦਾ ਹੈ, ਜੋਤ ਨਾਲ ਜੋਤ ਰਲੀ। ਜਲ ਵਿੱਚ ਜਲ ਮਿਲ ਜਾਵੇ, ਜੋਤ ਨਾਲ ਜੋਤ ਰਲੀ।
ਜਲ ਵਿੱਚ ਜਲ ਮਿਲ ਜਾਵੇ, ਜੋਤ ਨਾਲ ਜੋਤ ਰਲੇ। ਜਿਮ ਜਲ ਵਿੱਚ ਜਲ ਮਿਲ ਜਾਵੇ, ਜੋਤ ਨਾਲ ਜੋਤ ਰਲੇ।
ਬਾਬਾ ਬਾਬਾ ਜੋਤ ਨਾਲ ਜੋਤ ਰਲੀ, ਬਾਣੀ ਕਹਿੰਦੀ ਵੀ ਜੋਤ ਨਾਲ ਜੋਤ ਰਲੀ।
ਵੇ ਜੋਤ ਨਾਲ ਜੋਤ ਰਲੇ, ਪਿਆਰੇ ਕਹਿੰਦੇ ਵੇ ਜੋਤ ਨਾਲ ਜੋਤ ਰਲੇ।
ਜਿਵੇਂ ਜਲ ਵਿੱਚ ਜਲ ਮਿਲ ਜਾਂਦਾ ਹੈ ਬਈ, ਜੋਤ ਨਾਲ
ਓ ਜੋਤ ਨਾਲ ਜੋਤ ਰਲੇ,
ਜਲ ਵਿੱਚ ਜਲ ਮਿਲ ਜਾਂਦਾ ਹੈ ਬਈ,
ਓ ਜੋਤ ਨਾਲ ਜੋਤ ਰਲੇ, ਜਲ ਵਿੱਚ ਜਲ ਮਿਲ ਜਾਵੇ। ਓ ਜਿਵੇਂ ਜਲ ਵਿੱਚ ਜਲ ਮਿਲ ਜਾਵੇ, ਜੋਤ
ਜੋਤ ਰਲੀ। ਇਸ ਤਰ੍ਹਾਂ ਸਤਿਗੁਰੂ ਜੀ ਨੇ ਫਿਰ ਚੇਤਨ ਸਰੀਰ ਨੂੰ ਪਾਰਥਿਵ ਸਰੀਰ ਤੋਂ ਬਾਹਰ, ਅਸਥੂਲ ਸਰੀਰ ਤੋਂ ਬਾਹਰ ਆਪਣੀ ਜੋਤ ਕੀਤੀ ਤੇ ਸਾਧ ਸੰਗਤ ਜੀ ਜੋਤ ਦਾ ਜੋਤ ਵਿੱਚ ਪ੍ਰਕਾਸ਼ ਹੋ ਗਿਆ। ਇਸ ਕਰਕੇ ਫਿਰ ਸਤਿਗੁਰਾਂ ਦਾ ਸੰਸਕਾਰ ਹੋਇਆ ਉਸ ਸਥਾਨ ਦੇ ਨੇੜੇ ਹੀ। ਸਾਧ ਸੰਗਤ ਜੀ ਬਾਬਾ ਦਾਸੂ, ਬਾਬਾ ਦਾਤੂ ਜੀ, ਉਹਨਾਂ ਨੇ ਵਿਵਾਨ ਨੂੰ ਉਠਾਇਆ ਤੇ ਬਾਬਾ ਬੁੱਢਾ ਸਾਹਿਬ ਜੀ ਅਤੇ ਧੰਨ ਗੁਰੂ ਅਮਰਦਾਸ ਸਾਹਿਬ ਜੀ ਨੇ ਬਾਣੀ ਪੜ੍ਹਦਿਆਂ ਕੀਰਤਨ ਕਰਦਿਆਂ ਧੰਨ ਗੁਰੂ ਅੰਗਦ ਦੇਵ ਸਾਹਿਬ ਜੀ ਦੀ ਦੇਹ ਦਾ ਸੰਸਕਾਰ ਹੋਇਆ। ਤੇ ਸਾਧ ਸੰਗਤ ਜੀ ਫਿਰ ਬਾਣੀ ਦਾ ਵਰਤਾਰਾ, ਸੰਗਤਾਂ ਨੂੰ ਬੇਅੰਤ ਲੰਗਰ ਵਰਤਾਇਆ। ਇਉਂ ਧੰਨ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ 47 ਕੁ ਸਾਲ 11 ਮਹੀਨੇ 3 ਦਿਨ ਜੀਵਨ ਕਾਲ ਦਾ ਸਮਾਂ ਬਤੀਤ ਕਰਕੇ ਉਹਦੇ ਵਿੱਚੋਂ 12 ਸਾਲ 6 ਮਹੀਨੇ 14 ਦਿਨ ਗੁਰਤਾ ਗੱਦੀ ਤੇ ਸੁਭਾਏਮਾਨ ਰਹੇ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਆਦੇਸ਼ ਤੇ ਉਪਦੇਸ਼ ਸੰਗਤਾਂ ਵਿੱਚ ਪ੍ਰਚਾਰਿਆ ਤੇ ਪ੍ਰਸਾਰਿਆ, ਗੁਰਸਿੱਖੀ ਜੀਵਨ ਦਾਨ ਬਖਸ਼ਿਸ਼ ਕੀਤਾ। ਤੇ ਸਾਧ ਸੰਗਤ ਜੀ ਫਿਰ ਗੁਰੂ ਅਮਰਦਾਸ ਸਾਹਿਬ ਜੀ ਦੇ ਰੂਪ ਵਿੱਚ ਹੋ ਕਰਕੇ ਸੰਗਤਾਂ ਨੂੰ ਦਰਸ਼ਨ ਬਖਸ਼ਦੇ।